ਦੇ ਵੱਲੋਂ ਓਲੰਪਿਕ ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। ਸੀਐਮ ਮਾਨ ਦੇ ਵੱਲੋਂ ਖਿਡਾਰੀਆਂ ਦਾ ਸਨਮਾਨ ਸਮਾਗਮ ਰੱਖਿਆ ਗਿਆ ਤੇ ਉਸ ਦੇ ਵਿੱਚ ਹਾਕੀ ਖਿਡਾਰੀਆਂ ਨੂੰ 1-1 ਕਰੋੜ ਦੀ ਰਾਸ਼ੀ ਦਿੱਤੀ ਗਈ। ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲਿਆਂ ਨੂੰ 15-15 ਲੱਖ ਰੁਪਏ ਦੀ ਰਾਸ਼ੀ ਦਿੱਤੀ ਗਈ ਤੇ ਕੁੱਲ 9.35 ਕਰੋੜ ਦੀ ਜਿਹੜੀ ਸਨਮਾਨ ਰਾਸ਼ੀ ਹੈ, ਖਿਡਾਰੀਆਂ ਨੂੰ ਦਿੱਤੀ ਗਈ ਹੈ। ਵਾਲਿਆਂ ਨੂੰ 15-15 ਲੱਖ ਰੁਪਏ ਦੀ ਸਨਮਾਨ ਰਾਸ਼ੀ CM Bhagwant Mann ਦੇ ਵੱਲੋਂ ਦਿੱਤੀ ਗਈ ਹੈ ਖਿਡਾਰੀਆਂ ਨੂੰ ਤੇ ਇਸ ਦੇ ਨਾਲ ਹੀ ਹਾਕੀ ਖਿਡਾਰੀਆਂ ਨੂੰ 1-1 ਕਰੋੜ ਦੀ ਜਿਹੜੀ ਸਨਮਾਨ ਰਾਸ਼ੀ ਹੈ ਦਿੱਤੀ ਗਈ ਹੈ। ਦੱਸਦੇ ਕਿ ਕੁੱਲ 9.35 ਕਰੋੜ ਦੀ ਰਾਸ਼ੀ ਜਿਹੜੀ ਹੈ ਇਸ ਖਿਡਾਰੀਆਂ ਨੂੰ ਦਿੱਤੀ ਗਈ ਹੈ। 1-1 ਕਰੋੜ ਦੀ ਰਾਸ਼ੀ ਹਾਕੀ ਖਿਡਾਰੀਆਂ ਨੂੰ ਸਨਮਾਨ ਦੇ ਵਜੋਂ ਦਿੱਤੀ ਗਈ ਹੈ।
ਕੈਬਨਿਟ ਮੰਤਰੀ ਬ੍ਰਹਮ ਸ਼ੰਕਰ ਜਿੰਪਾ ਵੀ ਸਾਡੇ ਨਾਲ ਨੇ ਇਸ ਵੇਲੇ। ਜਿੰਪਾ ਸਾਹਿਬ, ਖਿਡਾਰੀਆਂ ਦਾ ਸਨਮਾਨ ਜਿਹੜਾ ਹੈਗਾ ਉਹ ਕੀਤਾ ਗਿਆ ਸਰਕਾਰ ਵੱਲੋਂ।
ਦੇਖੋ, ਖਿਡਾਰੀਆਂ ਦਾ ਸਨਮਾਨ ਕੀਤਾ ਗਿਆ। 1 ਕਰੋੜ ਰੁਪਈਆ ਜਿਹੜੇ ਓਲੰਪਿਕ ਖੇਲ ਕੇ ਆਏ ਖਿਡਾਰੀ ਸਾਰਿਆਂ ਨੂੰ ਦਿੱਤਾ ਗਿਆ ਔਰ ਉਹਦੇ ਨਾਲ ਨਾਲ ਜਿਹੜੇ ਖਿਡਾਰੀਆਂ ਨੇ ਪਾਰਟੀਸਪੇਸ਼ਨ ਕੀਤਾ ਉਹਨਾਂ ਨੂੰ 15 ਲੱਖ ਰੁਪਈਆ ਔਰ ਜਿਹੜੇ ਬੈਂਚ ਤੇ ਸੀਗੇ ਉਹਨਾਂ ਨੂੰ ਵੀ 15 ਲੱਖ ਰੁਪਈਆ ਔਰ ਤਿਆਰੀ ਲਈ ਵੀ ਪਹਿਲਾਂ 15 ਲੱਖ ਰੁਪਈਆ ਦਿੱਤਾ ਗਿਆ ਸੀ। ਕਿਸੇ ਵੀ ਸਰਕਾਰ ਦਾ ਖਿਡਾਰੀਆਂ ਦੀ ਪਿੱਠ ਤੇ ਖੜੇ ਹੋ ਜਾਣਾ, ਇਹ ਬਹੁਤ ਬੜੀ ਗੱਲ ਹੁੰਦੀ ਹੈ। ਔਰ ਮੁੱਖ ਮੰਤਰੀ ਜੀ ਕਿਉਂਕਿ ਸਪੋਰਟਸ ਲਵਰ ਹੈ, ਖੇਡਾਂ ਵਤਨ ਪੰਜਾਬ ਦੀਆਂ ਪਹਿਲੀ ਵਾਰ ਬੜੇ ਟਾਈਮ ਤੋਂ, ਲੰਬੇ ਅਰਸੇ ਤੋਂ ਬਾਅਦ ਜਿਹੜੀਆਂ ਬੜੀ ਕਾਮਯਾਬੀ ਨਾਲ, ਜਿਹਦੇ 'ਚ 5 ਲੱਖ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ, 3 ਲੱਖ ਲੋਕਾਂ ਨੇ ਪਾਰਟਿਸਪੇਟ ਕੀਤਾ ਸੀ, ਉਹ ਕਾਮਯਾਬੀ ਨਾਲ ਹੋਈਆਂ ਸੀ। ਇਹਦਾ ਮਤਲਬ ਸੀ ਪੰਜਾਬ ਸਰਕਾਰ ਜਿਹੜੀ ਹੈ ਖਿਡਾਰੀਆਂ ਦੇ ਲਈ ਖੜੀ ਹੈ। ਅੱਜ ਮੁੱਖ ਮੰਤਰੀ ਜੀ ਨੇ ਜਿਹੜੇ ਖਿਡਾਰੀ PCS ਬਣੇ ਆ ਜਾਂ DSP ਆ, ਉਹਨਾਂ ਦੀ ਪ੍ਰਮੋਸ਼ਨ ਦੀ ਗੱਲ ਵੀ ਕੀਤੀ ਵੀ ਤੁਹਾਨੂੰ ਪ੍ਰਮੋਸ਼ਨ ਮਿਲੇਗੀ, ਤੁਸੀਂ ਹਿੰਦੁਸਤਾਨ ਦਾ ਨਾਂ, ਪੰਜਾਬ ਦਾ ਨਾਂ ਰੋਸ਼ਨ ਕਰਦੇ ਰਹੋ।
ਪਹਿਲਾ ਇਹ ਸੂਬਾ ਹੈ ਪੰਜਾਬ ਜਿਹਦੇ ਵਿੱਚ PCS ਲਗਾਏ ਗਏ ਨੇ ਖਿਡਾਰੀ।
ਹਾਂ, ਬਹੁਤ ਬੜਾ ਆਨਰ ਹੈ ਮੈਂ ਤਾਂ ਕਹਿੰਦਾ ਪਲੇਅਰਾਂ ਦਾ ਕਿ ਉਹਨਾਂ ਨੂੰ PCS officer ਦੀ ਲਗਾਇਆ ਗਿਆ, ਕਿਉਂਕਿ PCS ਬਣਨਾ ਇੱਕ ਬੜੀ ਗੱਲ ਹੁੰਦੀ ਹੈ ਔਰ ਮੈਂ ਸੋਚਦਾ ਵੀ ਖਿਡਾਰੀਆਂ ਤੋਂ ਵੱਡਾ ਕੁਝ ਨਹੀਂ ਹੁੰਦਾ। ਉਹਨਾਂ ਦਾ ਇੱਕ ਜਿਹੜਾ ਅੱਜ ਬ੍ਰੌਂਜ਼ ਮੈਡਲ ਲੈ ਕੇ ਆਏ ਆ ਤੇ ਸਾਡੇ ਲਈ ਫਖਰ ਨਾਲ ਸਾਡੇ ਦੇਸ਼ ਦਾ, ਪੰਜਾਬ ਦਾ ਸੀਨਾ ਚੌੜਾ ਹੋਇਆ ਤੇ ਉਹਨਾਂ ਲਈ ਮੁੱਖ ਮੰਤਰੀ ਦਾ ਜਿਹੜਾ ਬੜਾ ਸਟੈਂਡ ਕਲੀਅਰ ਹੈ ਵੀ ਉਹ ਖਿਡਾਰੀਆਂ ਦੇ ਪਿੱਠ ਤੇ ਬੈਠੇ ਆ।
ਪੰਜਾਬ ਸਰਕਾਰ ਨੇ ਅੱਜ ਓਲੰਪਿਕ ਦੇ ਵਿੱਚ ਭਾਗ ਲੈਣ ਵਾਲੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਤੇ ਇਸ ਵੇਲੇ ਸਾਡੇ ਨਾਲ ਸ਼ੂਟਰ ਅਰਜੁਨ ਸਿੰਘ ਚੀਮਾ ਨੇ। ਚੀਮਾ ਸਾਹਿਬ, ਇਹ ਦੱਸੋ ਕਿ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਜਿਹੜਾ ਹੈਗਾ ਉਹ ਰਿਹਾ ਓਲੰਪਿਕ ਦੇ ਵਿੱਚ, ਕਿਉਂਕਿ ਕਾਫੀ ਦਿਲਚਸਪ ਜਿਹੜੇ ਹੈਗੇ ਮੁਕਾਬਲੇ ਵੇਖਣ ਨੂੰ ਮਿਲੇ ਨੇ।
ਐਕਸਪੀਰੀਅੰਸ ਬਹੁਤ ਵਧੀਆ ਸੀਗਾ ਜੀ। ਇਨਫੈਕਟ ਸਾਡੀ ਟ੍ਰੇਨਿੰਗ ਤੇ ਸਾਨੂੰ ਟ੍ਰੇਨਿੰਗ ਬਹੁਤ ਵਧੀਆ ਰਹੀ ਸੀਗੀ। ਪਿਛਲੇ ਮਹੀਨੇ ਹੀ ਅਸੀਂ ਲਕਸਮਬਰਗ ਸੀਗੇ, ਉੱਥੇ ਇੱਕ ਮਹੀਨਾ ਪੂਰੀ ਟ੍ਰੇਨਿੰਗ ਚੱਲੀ ਹੈ ਤੇ ਨਾਲ ਸਾਡੀ ਸਪੋਰਟਸ ਸਾਇੰਸ ਟੀਮ ਵੀ ਸੀਗੀ, ਉਹ ਵੀ ਬਹੁਤ ਸਾਨੂੰ ਮਤਲਬ ਉਹਦੇ ਨਾਲ ਸਾਨੂੰ ਬਹੁਤ ਹੈਲਪ ਮਿਲੀ ਹੈ, ਕਿਉਂਕਿ ਇਹ ਫਰਸਟ ਟਾਈਮ ਸੀਗਾ ਕਿ ਸਪੋਰਟਸ ਸਾਇੰਸ ਟੀਮ ਵੀ ਸਾਡੇ ਨਾਲ ਰਹੀ ਹੈ। ਤੇ ਬਟ ਉਸ ਨੂੰ ਬੈਡ ਲੱਕ ਕਹਿ ਲਓ ਜਾਂ ਉਸ ਦਿਨ ਸਾਡਾ ਦਿਨ ਨਹੀਂ ਸੀਗਾ ਕਿ ਬਹੁਤ ਘੱਟ ਪੁਆਇੰਟਸ ਤੋਂ ਅਸੀਂ ਮੈਡਲ ਤੋਂ ਰਹਿ ਗਏ ਹਾਂ। ਐਂਡ ਅਗਲੀ ਵਾਰ I hope ਕਿ ਅਸੀਂ ਗੋਲਡ ਲੈ ਕੇ ਆਵਾਂਗੇ ਇੰਡੀਆ ਵਾਸਤੇ।
ਸਰ, ਕਿੰਨੀ ਮਿਹਨਤ ਜਿਹੜੀ ਹੈਗੀ ਹੈ ਉਹ ਦੇਣੀ ਪੈਂਦੀ ਹੈ, ਕਿਉਂਕਿ ਇੱਥੇ ਤੱਕ ਪਹੁੰਚਣਾ ਹੀ ਇੱਕ ਬੜੀ ਉਪਲਬਧੀ ਇਸ ਨੂੰ ਸਮਝਿਆ ਜਾ ਸਕਦਾ।
ਸਰ, ਇਹ ਹਰ ਦਿਨ ਤੁਸੀਂ ਐਫਰਟ ਪੁੱਟ ਇਨ ਕਰਦੇ ਹੋ, ਹਰ ਦਿਨ ਤੁਸੀਂ ਮਿਹਨਤ ਕਰਦੇ ਹੋ, ਐਵਰੀਡੇ ਹਸਲ। ਤੇ ਮੈਂ ਇਹ ਨਹੀਂ ਕਹੂੰਗਾ ਕਿ ਇਹ ਤੁਹਾਡੀ ਮਜਬੂਰੀਆਂ ਕਰਨਾ, ਬਟ ਇਹ ਦਿਲੋਂ ਉੱਠਦਾ ਤਾਂ ਦਿਲ ਵੀ ਕਰਦਾ ਇਹ ਚੀਜ਼ ਕਰਨ ਦਾ ਕਿ ਮਿਹਨਤ ਕਰੀਏ, ਕੁਝ ਆਪਣੇ ਦੇਸ਼ ਵਾਸਤੇ ਕਰਨਾ, ਕੁਝ ਪੰਜਾਬ ਵਾਸਤੇ ਕਰਨਾ।
ਸਰ, ਖੇਡਾਂ ਅਕਸਰ ਕਿਹਾ ਜਾਂਦਾ ਕਿ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਜਿਹੜਾ ਹੈਗਾ ਉਹ ਹੁੰਦਾ ਹੈ, ਪਰੰਤੂ ਅਜੇ ਤੱਕ ਪਿੰਡਾਂ ਨੂੰ ਜ਼ਿਆਦਾ ਇੰਨੀ ਤਰਜੀਹ ਨਹੀਂ ਦਿੱਤੀ ਜਾਂਦੀ ਸੀ, ਇੰਨਾ ਜ਼ਿਆਦਾ ਧਿਆਨ ਨਹੀਂ ਦਿੱਤਾ ਜਾਂਦਾ ਸੀ। ਹੁਣ ਮਾਹੌਲ ਦੇ ਵਿੱਚ ਕਿੰਨਾ ਚੇਂਜ ਤੁਸੀਂ ਪਾ ਰਹੇ ਹੋ ਤੇ ਕੀ ਉਸੇ ਦੇ ਨਤੀਜੇ ਨੇ ਕਿ ਹੁਣ ਖਿਡਾਰੀ ਜਿਹੜੇ ਹੈਗੇ ਨੇ ਉਹ ਪਿੰਡਾਂ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਸੰਖਿਆ ਦੇ ਵਿੱਚ ਅੱਗੇ ਆ ਰਹੇ?
ਬਿਲਕੁਲ ਜੀ, ਜਿਵੇਂ ਤੁਸੀਂ ਸੁਣੇ ਮਾਨ ਸਾਹਿਬ ਨੇ ਕਿਹਾ ਕਿ ਇੰਨੀ ਜ਼ਿਆਦੀਆਂ ਫੈਸਿਲਿਟੀਆਂ ਪਿੰਡਾਂ 'ਚ ਦਿੱਤੀਆਂ ਜਾ ਰਹੀਆਂ, ਗਰਾਊਂਡਸ ਬਣਾਏ ਜਾ ਰਹੇ ਨੇ ਤੇ ਹੋਰ ਵੀ ਬਹੁਤ ਸਾਰੇ ਐਥਲੀਟਸ ਨੇ ਜਿਨ੍ਹਾਂ ਨੇ ਸ਼ੁਰੂ ਸ਼ੁਰੂ ਕੀਤੀ ਹੈ ਗੇਮ ਬਾਕੀ ਆਪਣੇ ਸੀਨੀਅਰ ਐਥਲੀਟਸ ਨੂੰ ਦੇਖ ਕੇ, ਕਿਉਂਕਿ ਉਹ ਹਰ ਇੱਕ ਬੱਚੇ ਨੂੰ ਲੱਗਦਾ ਕਿ ਉਹ ਫੈਸਿਲਿਟੀ ਸਾਨੂੰ ਮਿਲ ਰਹੀਆਂ ਨੇ ਤੇ ਉਹ ਉਪਲਬਧੀਆਂ ਜਿੱਤਣਗੇ ਤੇ ਦੇਸ਼ ਦਾ ਨਾਮ ਅੱਗੇ ਰੌਸ਼ਨ ਕਰਨਗੇ।
ਕੀ ਕਹੋਗੇ, ਅੱਜ ਸਨਮਾਨਿਤ ਕੀਤਾ ਗਿਆ ਸਾਰੇ ਖਿਡਾਰੀਆਂ ਨੂੰ ਸਰਕਾਰ ਵੱਲੋਂ?
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੀਐਮ ਸਾਹਿਬ ਦਾ ਵੀ ਸਾਨੂੰ ਫੈਸਿਲਿਟੇਟ ਕੀਤਾ ਗਿਆ ਤੇ ਅਸੀਂ ਹੋਰ ਵੀ ਮੋਟੀਵੇਟ ਹੋਏ ਹਾਂ ਤੇ ਬਹੁਤ ਬਹੁਤ ਧੰਨਵਾਦ ਜੀ ਸਰ, thank you.
ਤਾਂ ਤੁਸੀਂ ਦੇ ਖਿਡਾਰੀ ਜਰਮਨਪ੍ਰੀਤ ਸਾਡੇ ਨਾਲ ਨੇ। ਜਰਮਨਪ੍ਰੀਤ, ਕੀ ਕਹਿਣਾ ਚਾਹੋਗੇ, ਕਿਉਂਕਿ ਇੱਕ ਵੱਡਾ ਸਨਮਾਨ ਲੈ ਕੇ ਹਾਕੀ ਦੀ ਟੀਮ ਜਿਹੜੀ ਹੈਗੀ ਹੈ ਦੇਸ਼ ਦੇ ਵਿੱਚ ਮੁੜੀ ਹੈ?
ਬਿਲਕੁਲ, ਬਹੁਤ ਵਧੀਆ ਐਕਸਪੀਰੀਅੰਸ। ਜਿੱਦਾਂ ਕਿ ਮੈਂ ਮੈਂਸ਼ਨ ਕਰ ਚੁੱਕਾ ਕਿ ਇੱਕ ਐਜ਼ ਏ ਪਲੇਅਰ ਓਲੰਪਿਕਸ ਵਿੱਚ ਖੇਲਣਾ ਬਹੁਤ ਹੀ ਵੱਡੀ ਗੱਲ ਹੁੰਦੀ ਹੈ, ਓਲੰਪਿਕ ਵਿੱਚ ਮੈਡਲ ਲੈ ਕੇ ਆਉਣਾ ਉਸ ਤੋਂ ਵੱਡੀ ਗੱਲ ਆ। ਸੋ ਮੈਂ ਆਪਣੇ ਆਪਣੇ ਲੱਕੀ ਫੀਲ ਕਰਦਾ ਕਿ ਅਸੀਂ ਮੈਡਲ ਲੈ ਕੇ ਆਏ ਹਾਂ।
ਸਿੱਖੀ ਸਰੂਪ ਦੇ ਨਾਲ ਤੁਸੀਂ ਮਤਲਬ ਕੋਈ ਸਮਝੌਤਾ ਨਹੀਂ ਕੀਤਾ, ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਇਹੀ ਯੰਗ ਜਨਰੇਸ਼ਨ ਨੂੰ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੇ ਧਰਮ ਦੇ ਵਿੱਚ ਰਹਿ ਕੇ, ਆਪਣੇ ਸਰੂਪ ਵਿੱਚ ਰਹਿ ਕੇ ਖੇਡੋ, ਤਾਂ ਕਿ ਜਾਂ ਆਪਣੇ ਆਪਣੇ ਪੰਜਾਬ ਦਾ, ਆਪਣੇ ਦੇਸ਼ ਦਾ, ਆਪਣੇ ਧਰਮ ਦਾ ਨਾਮ ਰੋਸ਼ਨ ਹੋਵੇ ਇਸ ਦੁਨੀਆ ਤੇ।
ਇੱਕ ਸਮਾਂ ਸੀ ਜਦੋਂ ਸਰਕਾਰਾਂ ਤੋਂ ਇਹ ਸ਼ਿਕਾਇਤਾਂ ਹੁੰਦੀਆਂ ਸਨ ਕਿ ਸਰਕਾਰਾਂ ਜਿਹੜੀਆਂ ਹੈਗੀਆਂ ਖਿਡਾਰੀਆਂ ਨੂੰ ਅੱਗੇ ਵਧਣ ਵਿੱਚ ਸਪੋਰਟ ਨਹੀਂ ਕਰਦੀਆਂ। ਕੀ ਮਾਹੌਲ ਜਿਹੜਾ ਹੈਗਾ ਚੇਂਜ ਹੋਇਆ?
ਬਿਲਕੁਲ, ਹਜੇ ਹੋਰ ਵੀ ਮਾਹੌਲ ਚੇਂਜ ਕਰਨ ਦੀ ਲੋੜ ਹੈ ਆਪਣੀ ਸਰਕਾਰਾਂ ਨੂੰ, ਔਰ ਵੱਧ ਤੋਂ ਵੱਧ ਪਲੇਅਰਾਂ ਨੂੰ ਜਾਂ ਕਿਤੇ ਵੀ ਸਕੂਲਸ ਨੇ ਜਾਂ ਵਿਲੇਜ, ਉਹਨਾਂ 'ਚ ਆਪਾਂ ਨੂੰ ਗਰਾਊਂਡਾਂ ਬਣਾਉਣ ਦੀ ਲੋੜ ਆ, ਤਾਂ ਹੀ ਇਹ ਪਲੇਅਰ ਅੱਗੇ ਆਉਣਗੇ। ਅਦਰਵਾਈਜ਼ ਤਾਂ ਪਲੇਅਰਾਂ ਨੂੰ ਜੇ ਫੈਸਿਲਿਟੀਜ਼ ਨਹੀਂ ਮਿਲਣਗੀਆਂ ਤੇ ਪਲੇਅਰ ਨਹੀਂ ਅੱਗੇ ਆ ਸਕਦੇ।
ਪੰਜਾਬ ਸਰਕਾਰ ਵੱਲੋਂ ਜਿਹੜਾ ਸਨਮਾਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਹੋਰ ਵੱਧ ਦੀ ਆਸ ਕੀਤੀ ਸੀ ਬਾਕੀ ਬਾਕੀ ਸਰਕਾਰਾਂ ਨੂੰ, ਪਰ ਚਲੋ ਜੋ ਵੀ ਦੇ ਰਹੀ ਹੈ ਸਰਕਾਰ, ਅਸੀਂ ਉਹਦਾ ਧੰਨਵਾਦ ਕਰਦੇ ਹਾਂ।
ਇਹ ਤਾਂ ਇਹ ਜਰਮਨਪ੍ਰੀਤ ਨੇ, ਕਿਉਂਕਿ ਖਿਡਾਰੀਆਂ ਦਾ ਸਨਮਾਨ ਜਿਹੜੇ ਹੈਗੀ ਅੱਜ ਪੰਜਾਬ ਸਰਕਾਰ ਕਰ ਰਹੀ ਹੈ ਤੇ ਕਿਤੇ ਨਾ ਕਿਤੇ ਖਿਡਾਰੀ ਵੀ ਜਿਹੜੇ ਹੈਗੇ ਨੇ ਉਹ ਉਤਸ਼ਾਹਿਤ। ਨਾਲ ਅੰਜੁਮ ਮੁਦਗਿਲ ਤੇ ਉਹਨਾਂ ਦੇ ਮਾਤਾ ਜੀ ਨੇ, ਦੋਵਾਂ ਨਾਲ ਗੱਲ ਕਰਨੇ ਆ। ਮੈਮ, ਸਨਮਾਨਿਤ ਕੀਤਾ ਜਾ ਰਿਹਾ ਪੰਜਾਬ ਸਰਕਾਰ ਵੱਲੋਂ। ਇੱਕ ਵੇਲਾ ਹੁੰਦਾ ਸੀ ਜਦੋਂ ਕਿ ਖਿਡਾਰੀਆਂ ਨੂੰ ਇੰਨਾ ਜ਼ਿਆਦਾ ਸਰਕਾਰਾਂ ਜਿਹੜੀਆਂ ਹੈਗੀਆਂ ਤਰਜੀਹ ਨਹੀਂ ਦਿੰਦੀਆਂ ਸਨ, ਅਕਸਰ ਸ਼ਿਕਾਇਤ ਰਹਿੰਦੀ ਸੀ।
ਹੁਣ ਕਿਸ ਤਰ੍ਹਾਂ ਦਾ ਮਾਹੌਲ ਕੋਈ ਚੇਂਜ ਹੋਇਆ ਤੁਹਾਨੂੰ ਲੱਗਦਾ?
ਦੇਖੋ ਜੀ, ਅੱਜ ਮੈਂ ਤੁਹਾਨੂੰ ਕਹਿਣਾ ਚਾਹਾਂਗੀ, ਮਾਹੌਲ ਤਾਂ ਚੇਂਜ ਹੋਇਆ, ਪਰ ਕੁਝ ਦਿਖਾਵੇ ਵਾਲਾ ਜ਼ਿਆਦਾ ਹੁੰਦਾ ਹੈ ਤੇ ਬੱਚੇ ਨੂੰ ਅਸਲੀਅਤ 'ਚ ਥੋੜਾ ਜਿਹਾ, ਜਿਵੇਂ ਬੱਚਿਆਂ ਨੂੰ ਜੌਬ ਪ੍ਰਮੋਸ਼ਨ, ਉਹ ਐਕਚੁਅਲ 'ਚ ਠੀਕ ਟਾਈਮ ਤੇ ਨਹੀਂ ਹੁੰਦੀ, ਜਿੰਨੀ ਦੇਰ ਤੱਕ ਬੱਚਿਆਂ ਨੂੰ ਨਿਰਾਸ਼ਾ ਹੋ ਜਾਂਦੀ ਹੈ ਕਿ ਸਾਨੂੰ ਇਹ ਚੀਜ਼ ਮਿਲਣੀ ਚਾਹੀਦੀ ਸੀ, ਉਹ ਨਹੀਂ ਹੋ ਪਾਇਆ। ਅਦਰਵਾਈਜ਼ ਆਪਣੇ ਵੱਲੋਂ ਹੱਲਾਸ਼ੇਰੀ ਤਾਂ ਇਹ ਦਿੰਦੇ ਹੈ, ਕਾਫੀ ਹੱਦ ਤੱਕ ਦਿੰਦੇ ਹੈ। ਹੁਣ ਜਿਹੜੀ ਮੇਰੀ ਬੇਟੀ ਹੈ, ਜਿਵੇਂ ਇਹ 2018 ਚ ਕਾਮਨਵੈਲਥ ਗੇਮਸ ਹੈ ਦੇ ਵਿੱਚ ਮੈਡਲ ਆਇਆ ਸੀ, ਸਿਲਵਰ ਮੈਡਲ, ਔਰ ਉਸ ਤੋਂ ਪਹਿਲਾਂ ਇਹ ਸਬ ਇੰਸਪੈਕਟਰ ਦੀ ਜੌਬ ਤੇ ਹੈ 17 ਤੋਂ, ਔਰ ਅੱਜ ਤੱਕ ਕੋਈ ਪ੍ਰਮੋਸ਼ਨ ਨਹੀਂ ਦਿੱਤੀ ਇਹਨਾਂ ਨੇ, ਕੁਝ ਨਹੀਂ ਕੀਤਾ।
ਜੀ, ਐਕਸਪੀਰੀਅੰਸ ਕਿੱਦਾਂ ਦਾ ਰਿਹਾ ਅੰਜੁਮ?
बहुत अच्छा रहा, बट काफ़ी दुख है कि फाइनल्स में नहीं आ पाए और मेडल नहीं जीते, बट एक्सपीरियंस I think वही एक एथलीट की लाइफ में एक सेकंड ओलंपिक्स और काफ़ी अप्स एंड डाउन्स रहे इस ओलंपिक्स में, तो अच्छा भी था एक्सपीरियंस और कहीं ना कहीं नहीं भी।
आप कह रहे हो कि दुख हुआ कि नहीं मेडल ला पाए आप, लेकिन यहाँ तक पहुँचना भी एक बड़ी उपलब्धि जो है उससे कम नहीं है।
हाँ, I think ये तो होता है कि जब आप मेडल नहीं जीतते हो फिर अपने आप को अगर थोड़ी संतुष्टि दिलानी है तो यही बोल सकते हैं कि हाँ, यहाँ तक पहुँचे हैं। बट एथलीट के लाइफ में जो ये थोड़ी बहुत अचीवमेंट्स इतने मेजर लेवल पे ओलंपिक मेडल या कोई भी मेजर कंपटीशन में आती हैं, वो बहुत ही और मोटिवेट करती हैं एंड I think बहुत ज़रूरी होती हैं वो हमारे करियर में। इसलिए दिल तो टूटता है जब आप अच्छा परफॉर्म नहीं करते, बट बस ये और मोटिवेट करेगा आगे और मेहनत करने के लिए।
ਲੇਕਿਨ ਇਹ ਤੁਸੀਂ ਸੋਚਦੇ ਹੋਣੇ, ਪਰੰਤੂ ਉਸ ਸਟੇਜ ਤੇ ਦੇਸ਼ ਨੂੰ ਲੈ ਕੇ ਜਾਣਾ, ਉਹ ਵੀ ਇੱਕ ਇਹ ਕਿਹਾ ਜਾਵੇ ਕਿ ਕਿਸੇ ਕੜੀ ਮਿਹਨਤ ਦਾ ਨਤੀਜਾ ਜਿਹੜਾ ਹੈਗਾ ਉਹ ਹੋ ਸਕਦਾ ਹੈ। ਕਿੰਨੀ ਕੁ ਮਿਹਨਤ ਕਰਦੇ ਹੋ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ ਇੱਕ ਪਲੇਅਰ ਨੂੰ ਇੱਥੇ ਤੱਕ ਪਹੁੰਚਣ ਵਾਸਤੇ?
I think हर दिन की मेहनत है, सिर्फ ये नहीं मेहनत की शूटिंग रेंज या जिम में जो मेहनत होती है वो नहीं, बट आप क्या सैक्रिफाइसेस करते हो, आपको कैसे अपनी पर्सनल लाइफ मेंटेन करनी है और फिर अपना स्पोर्टिंग करियर, तो हर दिन का वो रहता है। एंड I think हम काफ़ी ब्लेस्ड हैं कि हम स्पोर्ट्स में हैं, जिसकी वजह से हम एक तो अपने घर वालों का, अपने देश का नाम भी रोशन कर रहे हैं, अपनी बॉडी को भी फिट रखते हैं, माइंड को भी फिट रखते हैं। सो I think ये हमारा जो करियर है पूरी ज़िंदगी भर चलता है। एज अ एथलीट आप जब आप नहीं भी खेल रहे हो तब भी आप एक एथलीट हो, ऐसा नहीं है कि आप छुट्टी पे हो तो अब आप नॉन एथलीट हो। तो I think काफ़ी अच्छा लगता है कि हम देश के लिए ये कर पा रहे हैं, देश के लोगों के लिए नाम ऊंचा कर पा रहे हैं एंड हाँ, बस हम लगे रहेंगे।
ਸਨਮਾਨਿਤ ਕੀਤਾ ਜਾ ਰਿਹਾ ਅੱਜ ਪੰਜਾਬ ਸਰਕਾਰ ਨੂੰ।
हाँ जी, अच्छा लग रहा है कि सम्मानित किया जा रहा है, बट That's it, <laughs> कुछ नहीं।
ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਅੰਜੁਮ ਮੁਦਗਿਲ ਤੇ ਉਹਨਾਂ ਦੇ ਮਾਤਾ। ਕਿਤੇ ਨਾ ਕਿਤੇ ਜਿਹੜੇ ਖਿਡਾਰੀ ਨੇ, ਉਹ ਉਹਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਸਰਕਾਰ ਵੱਲੋਂ ਕੀਤੇ ਜਾ ਰਹੇ ਉਪਰਾਲੇ, ਕਿਤੇ ਨਾ ਕਿਤੇ ਇਹ ਕਿਹਾ ਜਾ ਸਕਦਾ ਹੈ ਕਿ ਜਿਹੜਾ ਖੇਡ ਦਾ ਮੈਦਾਨ ਹੈ, ਹੁਣ ਉਸ ਨੂੰ ਹੋਰ ਵੀ ਜ਼ਿਆਦਾ ਨਿਖਾਰ ਰਹੇ ਨੇ, ਕਿਉਂਕਿ
बहुत अच्छा जी, ये हिस्ट्री है कि बैक टू बैक मेडल आए हैं हॉकी में स्पेशली और बहुत बड़ी अचीवमेंट है हमारे लिए। और आज जो हमने हॉकी दिखाई है वहाँ पे, वो स्पेशली बहुत हमारे लिए प्राउड की मोमेंट है एंड सारा देश खुश है और इससे बड़ी क्या बात हो सकती है।
पंजाब सरकार की तरफ से आज सम्मानित किया जा रहा है आपको, इसको कितना?
बिल्कुल बिल्कुल जी, जब गवर्नमेंट आपको इनकरेज करती है तो प्लेयरों का भी हौसला बढ़ता है एंड उसके बाद I think ये अच्छा मैसेज आता है यंग को, यूथ को कि जब आपको इतना इनकरेज किया जा रहा है और सम्मानित किया जा रहा है तो एक अच्छा मैसेज आता है कि वो भी स्पोर्ट्स के लिए आए, आगे आए, तो बहुत अच्छी बात है सर।
अगली बार ओलंपिक्स में पंजाब से और ज़्यादा खिलाड़ी निकले, इसके लिए पंजाब सरकार क्या कुछ कर सकती है? आपकी तरफ से क्या सजेशंस हैं?
जी, सजेशंस यही हैं कि जितने ग्राउंड्स वगैरह बन रही हैं, I think वो कंटिन्यू करनी चाहिए और बहुत अच्छा काम कर रहे हैं सर पहले ही वो, और इससे बड़ी बात नहीं है क्योंकि देखा जाए तो स्पोर्ट्स की और राउंड क्लास हो गए सारे जितने अपने ग्राउंड्स बन रहे हैं वो तो I think वो बहुत इंपॉर्टेंट है प्लेयर के लिए, तो ग्राउंड ज़्यादा से ज़्यादा बने तो अच्छी बात है।
चाइना के साथ चैंपियनशिप स्टार्ट होने वाली है अगले आने दिनों में, कॉन्फिडेंस आपका इस टाइम काफ़ी हाई है, तो क्या एक्सपेक्टेशंस रखें इंडिया आपके साथ इस टाइम?
जी। नहीं सर, देखो कोई भी टूर्नामेंट है, हर टूर्नामेंट बड़ा टूर्नामेंट होता है प्लेयर के लिए और बिल्कुल उम्मीदें यही है कि हम अच्छा करें वहाँ पे भी। बिल्कुल, I think जितना हमें सपोर्ट मिला है और जितना लोग वॉच कर रहे हैं, I think वो बहुत बड़ी बात है। तो हमारी यही कोशिश है कि जो यंगस्टर्स हैं, यूथ है, उनको स्पोर्ट्स की तरफ लेके आएँ और जो हमारे पे टैग लग रहे हैं कि ऐसा है, नशा है, I think एक हम कोशिश कर रहे हैं, सभी साथ में मिलकर कोशिश कर रहे हैं। गवर्नमेंट बहुत अच्छे से सपोर्ट कर रही है जैसे और पंजाब पुलिस।
ਗੋਲਡਨ ਮੋਮੈਂਟ ਕੀ ਸੀਗਾ?
जी।
ਗੋਲਡਨ ਮੋਮੈਂਟ ਕੀ ਸੀਗਾ ਇਸ
ਜੀ ਬਿਲਕੁਲ, ਦੇਖੋ ਗੋਲਡਨ ਮੂਮੈਂਟ ਸਾਡੇ ਲਈ ਇਹੀ ਸੀਗਾ ਕਿ ਅਸੀਂ ਮੈਡਲ ਜਿੱਤਿਆ ਜੀ, ਇਹ ਤੋਂ ਵੱਡੀ ਕੋਈ ਸਾਡੇ ਲਈ ਗੱਲ ਹੀ ਨਹੀਂ ਹੈ ਕਿਉਂਕਿ ਓਲੰਪਿਕ ਦੇ ਵਿੱਚ ਜਾਣਾ, ਉੱਥੇ ਕੋਈ ਵੀ ਤੁਹਾਨੂੰ ਜਿਹੜਾ ਮੈਚ ਆ ਸੌਖਾ ਨਹੀਂ ਮਿਲਣਾ ਤੇ ਹਰ ਮੈਚ ਤੁਸੀਂ ਆਪਣਾ ਫੋਕਸ ਰਹਿਣਾ ਹੈ ਤੇ ਟਿਲ ਦਾ ਲਾਸਟ ਮੈਚ ਤੁਸੀਂ ਆਪਣਾ ਫੋਕਸ ਬਣਾਈ ਰੱਖਣਾ ਤੇ ਜਦੋਂ ਮੈਡਲ ਜਿੱਤਿਆ ਜੀ, ਸਾਡੇ ਲਈ ਬਹੁਤ ਪ੍ਰਾਊਡ ਮੂਮੈਂਟ ਸੀ ਉਹ।
ਸਰਕਾਰ ਵੱਲੋਂ
ਵੱਡੀ ਗੱਲ ਹੈ ਜੀ ਇਹ, ਕਿਉਂਕਿ ਸਪੋਰਟਸਮੈਨ ਦੇਖੋ ਜੀ, ਜਦੋਂ ਤੁਸੀਂ ਕੁਝ ਜਿੱਤ ਕੇ ਆਉਂਦੇ ਹੋ, ਉਦੋਂ ਤਾਂ ਤੁਹਾਨੂੰ ਹਰ ਕੋਈ ਸਨਮਾਨ ਕਰਦਾ, ਬਟ ਉਹਦੇ ਪਲੇਅਰ ਦੀ ਤਿਆਰੀ ਲਈ ਜਿਹੜਾ ਤੁਸੀਂ ਪਹਿਲਾਂ।